ਹੈਲੋ ਫਰੈਂਡਸ, ਅੱਜ ਕਹਾਣੀ ਕਰਮਾਂ ਵਾਲੀ ਦਾ ਭਾਗ ਛੇਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਪੰਜ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ ਛੇਵਾਂ। ਪਿੱਛੇ ਖੜੀ ਮਲਕੀਤ ਉਹਨਾਂ ਦੀਆਂ ਇਹ ਗੱਲਾਂ ਸੁਣ ਅੱਗ ਬਬੂਲਾ ਹੋ ਗਈ। ਚੁੱਪ ਨਹੀਂ ਰਿਹਾ ਗਿਆ ਨਾ, ਇਹ ਚਾਚੀ ਫਲਾਤੋਂ ਉਹੀ ਸਾਰੀ ਦਿਹਾੜੀ ਦੂਜਿਆਂ ਦੇ ਘਰਾਂ ਵਿੱਚ ਤਾਂਕ-ਝਾਂਕ ਕਰਦੀ ਰਹਿੰਦੀ ਹੈ। ਨਾ ਜੇ ਬਿੰਦ ਝੱਟ ਚੁੱਪ ਰਹਿ ਜਾਂਦੀ ਤਾਂ ਕੀ ਦੱਸ ਇਹਨੂੰ ਫਾਹਾ ਪੈਂਦਾ ਸੀ? ਮਲਕੀਤ ਗੁੱਸੇ ਨਾਲ ਲਾਲ ਹੋਈ ਬੋਲੀ। ਸੁਰਜਨ ਨੇ ਕਿਹਾ, ਐਡੀ ਕਿੰਨੀ ਕੁ ਗੱਲ ਹੋ ਗਈ ਜਿਹੜਾ ਇੰਨਾ ਸ਼ੋਰ ਮਚਾਇਆ? ਮਲਕੀਤ ਨੇ ਕਿਹਾ, ਨਾ ਜਿਵੇਂ ਤਾਂ ਤੁਹਾਨੂੰ ਕਾਸੇ ਚੀਜ਼ ਦਾ ਕੋਈ ਫਰਕ ਹੀ ਨਹੀਂ ਪੈਂਦਾ, ਹਨਾ? ਉਹਨਾਂ ਨੂੰ ਇਸ ਤਰ੍ਹਾਂ ਬੋਲਦੇ ਦੇਖ ਰਣਦੀਪ ਇੱਕਦਮ ਸਹਿਮ ਗਈ। ਡਰ ਦੇ ਮਾਰੇ ਰਣਦੀਪ ਦੇ ਹੱਥ ਪੈਰ ਕੰਬਣ ਲੱਗ ਪਏ। ਆਪਣੇ ਕਮਰੇ ਦੇ ਬਾਹਰ ਕੰਧ ਨਾਲ ਢੋ ਲਗਾਈ ਉਹ ਇਹ ਸਭ ਦੇਖ ਹੀ ਰਹੀ ਸੀ ਕਿ ਉਸੇ ਹੀ ਪਲ ਗੁੱਡੀ ਦੀ ਨਜ਼ਰ ਰਣਦੀਪ ਤੇ ਪਈ। ਓਹੋ, ਮਗਰੋਂ ਕਰ ਲਿਓ ਜਿਹੜੀ ਬਹਿਸ ਕਰਨੀ ਹੈ, ਐਂ ਤਾਂ ਦੇਖ ਲਓ ਵੀ ਕੋਲੇ ਨੂੰਹ ਖੜੀ ਐ, ਐਵੇਂ ਉਹਦੇ ਸਾਹਮਣੇ ਜਲੂਸ ਕੱਢਦੇ ਸੋਹਣੇ ਲੱਗਦੇ ਹੋ ਕੋਈ? ਉਹ ਨਵੀਂ ਨਵੀਂ ਤਾਂ ਆਈ ਹੈ ਇਸ ਘਰ ਵਿੱਚ, ਇਹ ਸਭ ਸੁਣੂਗੀ ਤਾਂ ਕੀ ਸੋਚੂਗੀ? ਆਪਣੇ ਬਾਰੇ ਉਹਨਾਂ ਨੂੰ ਚੁੱਪ ਕਰਾਉਂਦੀ ਹੋਈ ਹੌਲੇ ਜਿਹੇ ਬੋਲੀ। ਇੰਨਾ ਕਹਿ ਗੁੱਡੀ ਰਣਦੀਪ ਨੂੰ ਇੱਕ ਪਾਸੇ ਦੂਜੇ ਕਮਰੇ ਵਿੱਚ ਲੈ ਗਈ। ਰਣਦੀਪ ਪਰੇਸ਼ਾਨ ਹੁੰਦਿਆਂ ਹੱਥ ਦਾ ਇਸ਼ਾਰਾ ਕਰਦਿਆਂ ਪੁੱਛਿਆ, ਕੀ ਹੋਇਆ ਭੂਆ ਜੀ? ਗੁੱਡੀ ਨੇ ਕਿਹਾ, ਤੂੰ ਫਿਕਰ ਨਾ ਕਰ ਪੁੱਤ, ਕੁਛ ਨਹੀਂ ਹੋਇਆ। ਉਹ ਤਾਂ ਐਵੇਂ ਹੀ ਇਹਨਾਂ ਦਾ ਪਹਿਲਾਂ ਤੋਂ ਆਪਸ ਵਿੱਚ ਥੋੜਾ ਬਹੁਤ ਮਨ ਮੁਟਾਓ ਹੈ, ਬਸ ਹੋਰ ਕੁਝ ਨਹੀਂ। ਉਹ ਜਿਹੜੀ ਬਾਹਰੋਂ ਇੱਕ ਔਰਤ ਆਈ ਸੀ ਨਾ ਬਸੰਤੀ, ਬਸ ਉਹਦੇ ਨਾਲ ਤੇਰੀ ਸੱਸ ਦੀ ਥੋੜੀ ਬਣਦੀ ਘੱਟ ਹੈ, ਤਾਂ ਕਰਕੇ ਉਹਨੂੰ ਬੋਲ ਰਹੀ ਹੈ। ਤੂੰ ਨਾ ਐਵੇਂ ਫਿਕਰ ਕਰ, ਆਪੇ ਬਿੰਦ ਝੱਟ ਬੋਲ ਬਾਲ ਕੇ ਚੁੱਪ ਕਰ ਜਾਊ। ਤੂੰ ਇੰਨੇ ਇੱਥੇ ਹੀ ਬੈਠ, ਮੈਂ ਆਉਣੀ ਆ ਹੁਣੇ, ਠੀਕ ਹੈ? ਰਣਦੀਪ ਨੇ ਹਾਂਜੀ ਵਿੱਚ ਸਿਰ ਹਿਲਾਇਆ। ਮੇਰੀ ਸਿਆਣੀ ਧੀ ਉਸਦੇ ਸਿਰ ਉੱਪਰ ਪਿਆਰ ਨਾਲ ਹੱਥ ਫੇਰਦੀ ਹੋਈ ਇੰਨਾ ਕਹਿ ਬਾਹਰ ਚਲੀ ਗਈ। ਕਿਸੇ ਪਾਸੇ ਖੜਨ ਜੋਗੇ ਨਹੀਂ ਰਹੇ ਆਪਾਂ ਤਾਂ। ਹੁਣ ਜਿਹਨੂੰ ਵੀ ਦੇਖ ਲਓ ਉਹੀ ਐਂ ਕਹਿੰਦਾ ਵੀ ਲਾਲਚ ਵਿੱਚ ਆ ਕੇ ਵਿਆਹ ਕਰਾਇਆ ਆਪਣੇ ਮੁੰਡੇ ਦਾ। ਨਾ ਕੋਈ ਪੁੱਛਣ ਵਾਲਾ ਹੋਵੇ, ਆਪਾਂ ਕਿਹੜਾ ਕਿਸੇ ਭੁੱਖੇ ਨੰਗੇ ਖਾਨਦਾਨ ਤੋਂ ਆ। ਸਾਰੀਆਂ ਉਮੀਦਾਂ ਤੇ ਫਿਰ ਗਿਆ ਪਾਣੀ, ਕਹਿ ਮਲਕੀਤ ਮੱਥੇ ਤੇ ਹੱਥ ਰੱਖ ਰੋਣ ਲੱਗ ਪਈ। ਮਲਕੀਤ ਨੂੰ ਇਸ ਤਰ੍ਹਾਂ ਦੁਖੀ ਹੁੰਦੇ ਦੇਖ ਰਾਜੂ ਉਸ ਨੂੰ ਚੁੱਪ ਕਰਾਉਂਦਿਆਂ ਬੋਲਿਆ, ਕਿਉਂ ਮੰਮੀ ਤੁਸੀਂ ਵਾਰ-ਵਾਰ ਉਹੀ ਗੱਲ ਲੈ ਕੇ ਬਹਿ ਜਾਂਦੇ ਹੋ? ਜੋ ਹੋਣਾ ਸੀ ਉਹ ਤਾਂ ਹੋ ਗਿਆ। ਰੋਜ਼-ਰੋਜ਼ ਉਸ ਨੂੰ ਕੋਸੀ ਜਾਣ ਨਾਲ ਕਿਹੜਾ ਉਸ ਦੀ ਆਵਾਜ਼ ਵਾਪਸ ਆ ਜਾਣੀ ਹੈ? ਬਾਕੀ ਰਹੀ ਗੱਲ ਲੋਕਾਂ ਦੀ, ਉਹਨਾਂ ਦਾ ਤਾਂ ਕੰਮ ਹੀ ਇਹੀ ਹੁੰਦਾ ਹੈ, ਹਰ ਕਿਸੇ ਵਿੱਚ ਕਮੀਆਂ ਲੱਭਣਾ ਤੇ ਫਿਰ ਉਸ ਨੂੰ ਨਿੰਦਣਾ। ਉਹ ਵੀ ਕੋਈ ਮਰਜ਼ੀ ਨਾਲ ਨਹੀਂ ਆਈ ਹੈ ਇਸ ਘਰ 'ਚ, ਮੈਂ ਵਿਆਹ ਕਰਾ ਕੇ ਲਿਆਇਆ, ਆਪੇ ਔਖਾ ਸੌਖਾ ਸਾਂਭ ਲੈਣਾ ਮੈਂ ਸਭ। ਹਾਂ, ਥੋੜਾ ਟਾਈਮ ਜ਼ਰੂਰ ਲੱਗਣਾ ਉਸ ਨੂੰ ਸਮਝਣ 'ਚ, ਪਰ ਮੈਂ ਸਭ ਆਪੇ ਦੇਖ ਲੈਣਾ, ਤੁਸੀਂ ਐਵੇਂ ਫਿਕਰ ਨਾ ਕਰੋ।
ਕਿਉਂ ਨਾ ਕਰਾਂ ਮੈਂ ਫਿਕਰ ਤੇਰੀ? ਮਾਂ ਹਾਂ ਮੈਂ ਤੇਰੀ, ਕੋਈ ਦੁਸ਼ਮਣ ਨਹੀਂ ਜਿਹੜਾ ਮੈਨੂੰ ਕੋਈ ਸਮਝ ਨਹੀਂ ਆਉਂਦਾ ਜਾਂ ਫਿਰ ਦੇਖਦਾ ਨਹੀਂ। ਤੇਰੇ ਲਈ ਕੀ ਚੰਗਾ ਕੀ ਮਾੜਾ ਸਭ ਜਾਣਦੀ ਹਾਂ ਮੈਂ। ਕਿਵੇਂ ਕੱਟੇਂਗਾ ਤੂੰ ਆਪਣੀ ਪੂਰੀ ਜ਼ਿੰਦਗੀ ਇਸ ਨਾਲ, ਜਿਸ ਦਾ ਐਂ ਵੀ ਨਹੀਂ ਪਤਾ ਚੱਲਦਾ ਵੀ ਕੀ ਕਹਿਣਾ ਚਾਹੁੰਦੀ ਹੈ, ਕੀ ਬੋਲ ਰਹੀ ਹੈ, ਉਹਦੇ ਮਨ ਕੀ ਚੱਲ ਰਿਹਾ ਕੀ ਨਹੀਂ। ਮਲਕੀਤ ਇੱਕੋ ਸਾਹ ਬੋਲੀ ਜਾ ਰਹੀ ਸੀ। ਉਧਰ ਕਮਰੇ ਵਿੱਚ ਇਕੱਲੀ ਬੈਠੀ ਰਣਦੀਪ ਦਾ ਮਨ ਬੇਚੈਨ ਹੋਈ ਜਾ ਰਿਹਾ। ਬਾਹਰੋਂ ਆ ਰਹੀਆਂ ਆਵਾਜ਼ਾਂ ਦੀ ਥੋੜ੍ਹੀ-ਥੋੜ੍ਹੀ ਗੂੰਜ ਉਸਦੇ ਕੰਨੀਂ ਪੈ ਰਹੀ, ਪਰੰਤੂ ਕਮਰੇ ਵਿੱਚ ਠੀਕ ਸਾਫ਼ ਸੁਣਾਈ ਨਹੀਂ ਸੀ ਦੇ ਰਿਹਾ, ਜਿਸ ਕਰਕੇ ਉਸ ਨੂੰ ਕੁਝ ਪਤਾ ਨਹੀਂ ਚੱਲ ਰਿਹਾ ਸੀ ਕਿ ਆਖਿਰ ਬਾਹਰ ਕਿਹੜੀਆਂ ਗੱਲਾਂ ਨੂੰ ਲੈ ਕੇ ਬਹਿਸ ਚੱਲ ਰਹੀ ਹੈ। ਕਦੇ ਕਦਾਈ ਕਦਮਾਂ ਦੀ ਆਵਾਜ਼ ਤੇਜ਼ ਹੋ ਜਾਣ ਕਾਰਨ ਉਸ ਨੂੰ ਇੰਜ ਜਾਪਦਾ ਜਿਵੇਂ ਕੋਈ ਲੜ ਰਿਹਾ ਹੋਵੇ। ਉਸਦੇ ਮਨ ਵਿੱਚ ਕਾਫੀ ਵਾਰ ਆਇਆ ਕਿ ਬਾਹਰ ਚੱਲ ਕੇ ਖੁਦ ਹੀ ਕਿਉਂ ਨਹੀਂ ਦੇਖ ਲੈਂਦੀ। ਫਿਰ ਉਸੇ ਹੀ ਪਲ ਉਸਦੇ ਕਦਮ ਇਹ ਸੋਚ ਕੇ ਰੁਕ ਜਾਂਦੇ ਤੇ ਸ਼ਾਇਦ ਐਵੇਂ ਹੀ ਮਾੜੀ ਮੋਟੀ ਗੱਲ ਹੋਈ ਹੈ ਤੇ ਭੂਆ ਜੀ ਨੇ ਵੀ ਮਨ੍ਹਾ ਕੀਤਾ ਬਾਹਰ ਆਉਣ ਤੋਂ, ਫਿਰ ਉਹਨਾਂ ਦਾ ਆਖਾ ਕਿਵੇਂ ਟਾਲ ਸਕਦੀ ਹਾਂ। ਪਰੰਤੂ ਵਾਰ-ਵਾਰ ਆ ਰਹੇ ਬੁਰੇ ਖਿਆਲਾਂ ਕਾਰਨ ਉਹ ਖੁਦ ਨੂੰ ਜ਼ਿਆਦਾ ਰੋਕ ਨਾ ਪਾਈ ਤੇ ਕਮਰੇ ਦੇ ਬਾਹਰ ਬਰਾਂਡੇ ਵਿੱਚ ਇੱਕ ਖੂੰਜੇ ਨਾਲ ਓਹਲੇ ਹੋ ਖਲੋ ਗਈ। ਸਭ ਦੇ ਚਿਹਰਿਆਂ ਤੇ ਪਰੇਸ਼ਾਨੀ ਦੇਖ ਰਣਦੀਪ ਵੀ ਪਰੇਸ਼ਾਨ ਹੋ ਗਈ। ਉਸਨੇ ਦੇਖਿਆ ਮਲਕੀਤ ਦੇ ਆਲੇ-ਦੁਆਲੇ ਖੜ੍ਹੇ ਉਸ ਨੂੰ ਸਮਝਾ ਰਹੇ ਹਨ। ਜਿੰਨੇ ਨੂੰ ਰਣਦੀਪ ਕੁਝ ਸਮਝ ਪਾਉਂਦੀ, ਰਾਜੂ ਮਲਕੀਤ ਦੇ ਸਵਾਲਾਂ ਤੋਂ ਤੰਗ ਆ ਬਾਹਰ ਚਲਾ ਗਿਆ। ਸੁਰਜਨ ਨੇ ਕਿਹਾ, ਜੀ ਲੈਣ ਦੇ ਮੁੰਡੇ ਨੂੰ ਚੈਨ ਨਾਲ, ਕਿਉਂ ਸਾਰੀ ਦਿਹਾੜੀ ਉਸਦੇ ਹੱਥ ਧੋ ਕੇ ਮਗਰ ਪਈ ਰਹਿੰਦੀ ਏ? ਸੁਰਜਨ ਵੀ ਗੁੱਸੇ ਨਾਲ ਬੋਲਦਾ ਹੋਇਆ ਰਾਜੂ ਦੇ ਪਿੱਛੇ ਹੀ ਚਲਾ ਗਿਆ। ਮਲਕੀਤ ਨੇ ਕਿਹਾ, ਲਓ ਕਰ ਲਓ ਗੱਲ, ਇਹ ਪਿਓ ਪੁੱਤ ਤਾਂ ਐਂ ਬੋਲਦੇ ਨੇ ਜਿਵੇਂ ਮੈਂ ਇਹਨਾਂ ਦੀ ਕੋਈ ਦੁਸ਼ਮਣ ਹੋਵਾਂ। ਮਲਕੀਤ ਮੱਥੇ ਤੇ ਹੱਥ ਰੱਖਦੀ ਹੋਈ ਮੰਜੇ ਤੇ ਬੈਠ ਗਈ। ਉਸ ਦੀਆਂ ਅੱਖਾਂ ਪਾਣੀ ਨਾਲ ਭਰ ਆਈਆਂ। ਭੂਆ ਜੀ ਤਾਂ ਕਹਿ ਰਹੇ ਸੀ ਕਿ ਬਸੰਤੀ ਕਰਕੇ ਮੰਮੀ ਜੀ ਥੋੜ੍ਹਾ ਗੁੱਸੇ ਨੇ, ਪਰੰਤੂ ਇਹਨਾਂ ਸਭ ਦੇ ਚਿਹਰੇ ਦੇਖ ਇੰਜ ਜਾਪ ਰਿਹਾ ਜਿਵੇਂ ਕੋਈ ਬਹੁਤ ਵੱਡੀ ਆਫਤ ਆਈ ਹੋਵੇ। ਸਭ ਐਨੇ ਦੁਖੀ ਕਿਉਂ ਨੇ? ਜ਼ਰੂਰ ਕੋਈ ਹੋਰ ਗੱਲ ਹੈ। ਇਹ ਸੋਚ ਰਣਦੀਪ ਜਾਣਨ ਲਈ ਹੋਰ ਵੀ ਬੇਤਾਬ ਹੋ ਗਈ। ਗੁੱਡੀ ਨੇ ਕਿਹਾ, ਓਹੋ, ਕਿਉਂ ਤੂੰ ਫਿਕਰ ਕਰਦੀ ਏਂ? ਹੌਲੀ ਹੌਲੀ ਸਭ ਠੀਕ ਹੋ ਜਾਣਾ। ਤੈਨੂੰ ਤਾਂ ਤੇਰੇ ਮੁੰਡੇ ਦੀ ਖੁਸ਼ੀ ਚਾਹੀਦੀ ਹੈ ਨਾ ਬਸ। ਜਦੋਂ ਮੁੰਡੇ ਨੂੰ ਉਹਦੇ ਨਾ ਬੋਲਣ ਨਾਲ ਕੋਈ ਫਰਕ ਨਹੀਂ ਪੈਂਦਾ, ਫਿਰ ਤੈਨੂੰ ਕਿਸ ਗੱਲੋਂ ਦਿੱਕਤ ਹੈ? ਮਲਕੀਤ ਬੋਲੀ, ਐਵੇਂ ਲੱਗਦਾ ਦੀਦੀ, ਮੈਂ ਜਾਣਦੀ ਹਾਂ ਮੇਰੇ ਮੁੰਡੇ ਤੇ ਇਸ ਟਾਈਮ ਕੀ ਬੀਤ ਰਹੀ ਹੋਵੇਗੀ। ਉਹ ਐਵੇਂ ਹੀ ਸਭ ਦਾ ਦਿਲ ਰੱਖਣ ਲਈ ਕਹਿੰਦਾ ਫਿਰਦਾ ਸਭ ਨੂੰ ਵੀ ਮੈਂ ਆਪੇ ਸਾਂਭ ਲੂੰ ਸਭ, ਪਰ ਅੰਦਰੋਂ ਹੀ ਅੰਦਰ ਉਹਨੂੰ ਵੀ ਟੈਨਸ਼ਨ ਖਾਈ ਜਾ ਰਹੀ ਹੈ। ਦੇਖਿਆ ਨਹੀਂ ਤੁਸੀਂ ਅੱਜ ਕਿਵੇਂ ਉਹ ਵੀ ਆਪਣੀ ਕਾਲਜ ਦੀ ਮੈਡਮ ਸਾਹਮਣੇ ਗੱਲ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਜੇ ਸੱਚਮੁੱਚ ਉਸਨੂੰ ਕੋਈ ਫਰਕ ਨਹੀਂ ਪੈਂਦਾ ਤਾਂ ਫਿਰ ਦੱਸ ਨਾ ਦਿੰਦਾ ਉਹ ਪਹਿਲੀਆਂ 'ਚ ਹੀ ਆਪਣੇ ਮੂੰਹੋਂ ਉਹਨਾਂ ਨੂੰ। ਉਹ ਵੀ ਝਿਜਕਦਾ ਹੈ ਇਸ ਬਾਰੇ ਗੱਲ ਕਰਨ ਲੱਗਿਆਂ।
ਬਸ ਐਨਾ ਹੀ ਉਹ ਆਪਣੇ ਦਿਲ ਦੀ ਗੱਲ ਕਿਸੇ ਨੂੰ ਨਹੀਂ ਕਹਿ ਸੁਣਾਉਂਦਾ। ਮੈਨੂੰ ਤਾਂ ਬਸ ਇੱਕੋ ਗੱਲ ਦੀ ਚਿੰਤਾ ਸਤਾਈ ਜਾ ਰਹੀ ਹੈ ਬਸ, ਵੀ ਅੱਗੇ ਚੱਲ ਕੇ ਬਣੂਗਾ ਕੀ? ਆਹ ਸਾਰਾ ਕਰਿਆ ਧਰਿਆ ਇਸ ਚਰਨੋਂ ਦਾ ਹੈ। ਨਾ ਇਹ ਆਪਦੇ ਮੁੰਡੇ ਲਈ ਆਇਆ ਰਿਸ਼ਤਾ ਧੋਖੇ ਨਾਲ ਸਾਡੇ ਕੰਨੀ ਧਕੇਲਦੀ, ਨਾ ਇਹ ਸਭ ਹੁੰਦਾ। ਇਹ ਸਭ ਸੁਣ ਰਣਦੀਪ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਮਤਲਬ ਮੇਰੀ ਸ਼ਾਦੀ ਸਿਰਫ ਇੱਕ ਸਮਝੌਤਾ ਹੈ, ਇਸ ਤੋਂ ਜ਼ਿਆਦਾ ਕੁਝ ਨਹੀਂ। ਜਦੋਂ ਇਸ ਰਿਸ਼ਤੇ ਤੋਂ ਕੋਈ ਖੁਸ਼ ਹੀ ਨਹੀਂ ਹੈ, ਫਿਰ ਰਿਸ਼ਤੇ ਦਾ ਕੋਈ ਵਜੂਦ ਹੀ ਨਹੀਂ ਹੈ। ਇਹ ਸੋਚ-ਸੋਚ ਨਾ ਜਾਣੇ ਕਿੰਨੇ ਹੀ ਸਵਾਲਾਂ ਨੇ ਰਣਦੀਪ ਨੂੰ ਚਾਰੇ ਪਾਸਿਓਂ ਘੇਰ ਲਿਆ। ਉਸਦੇ ਵਿਆਹ ਪ੍ਰਤੀ ਸਜਾਏ ਸਾਰੇ ਅਰਮਾਨ ਇੱਕ ਪਲ ਵਿੱਚ ਟੁੱਟ ਕੇ ਬਿਖਰ ਗਏ। ਇਸ ਤੋਂ ਪਹਿਲਾਂ ਕਿ ਕੋਈ ਉਸ ਨੂੰ ਇਸ ਹਾਲਤ ਵਿੱਚ ਦੇਖਦਾ, ਉਹ ਰੋਂਦੀ-ਰੋਂਦੀ ਕਮਰੇ ਵਿੱਚ ਵਾਪਸ ਚਲੀ ਗਈ। ਗੁੱਡੀ ਨੇ ਕਿਹਾ, ਚਰਨੋਂ ਨੇ ਜੇ ਧੋਖਾ ਕੀਤਾ ਤਾਂ ਫਿਰ ਕੀ ਹੋਇਆ? ਰੱਬ ਤਾਂ ਸਭ ਦੇਖਦਾ ਹੈ ਨਾ, ਆਪੇ ਆਪਣੀ ਕਰਨੀ ਉਹ ਆਪ ਭੁਗਤੂ। ਇੱਕ ਨਾ ਇੱਕ ਦਿਨ ਤਾਂ ਇਨਸਾਫ ਮਿਲ ਹੀ ਜਾਣਾ ਹੈ। ਕਿਉਂ ਐਵੇਂ ਰੋਜ਼-ਰੋਜ਼ ਉਹੀ ਗੱਲਾਂ ਦੁਹਰਾ ਕੇ ਨਾਲੇ ਆਪਣਾ ਮਨ ਖਰਾਬ ਕਰਦੀ ਰਹਿੰਦੀ ਏ, ਨਾਲੇ ਮੁੰਡੇ ਦਾ। ਠੀਕ ਤਾਂ ਏ, ਸਾਨੂੰ ਵੀ ਨਹੀਂ ਲੱਗਦਾ ਇਹ ਸਭ, ਪਰ ਕੀ ਕਰੀਏ, ਮਨ ਤਾਂ ਆਖਿਰ ਸਮਝਾਉਣਾ ਹੀ ਪੈਂਦਾ ਹੈ ਨਾ। ਨਾਲੇ ਤੂੰ ਤੇ ਸਿਆਣੀ ਵਿਆਣੀ ਏ, ਐਂ ਕਰਦੀ ਚੰਗੀ ਲੱਗਦੀ ਏ ਭਲਾ? ਚੱਲ ਚਰਨੋਂ ਨੇ ਤਾਂ ਜੋ ਕੀਤਾ ਸੋ ਕੀਤਾ, ਪਰ ਤੇਰਾ ਫਰਜ਼ ਬਣਦਾ ਇਸ ਰਿਸ਼ਤੇ ਨੂੰ ਅੱਗੇ ਕਿਵੇਂ ਸੰਭਾਲਣਾ ਹੈ। ਕਮੀ ਪੇਸ਼ੀ ਤਾਂ ਫਿਰ ਵੀ ਔਖੇ ਸੌਖੇ ਝੱਲੀ ਜਾਂਦੀ ਹੈ, ਪਰ ਜੇ ਇੱਕ ਵਾਰ ਜੁੜੇ ਰਿਸ਼ਤੇ ਵਿਗੜ ਜਾਵਣ ਤਾਂ ਸੰਭਾਲਣੇ ਬੜੇ ਔਖੇ ਹੋ ਜਾਂਦੇ ਐ। ਮਲਕੀਤ ਨੇ ਕਿਹਾ, ਮੈਂ ਤਾਂ ਕੀ ਲੈਣਾ ਕਿਸੇ ਨਾਲ ਵਿਗਾੜ ਕੇ, ਮੈਨੂੰ ਤੇ ਬਸ ਮੇਰੇ ਮੁੰਡੇ ਦੀ ਖੁਸ਼ੀ ਚਾਹੀਦੀ ਹੈ ਬਸ, ਹੋਰ ਭਲਾ ਕੋਈ ਚੁੱਲ੍ਹੇ 'ਚ ਜਾ ਡਿੱਗੀ ਜਾਵੇ, ਮੈਨੂੰ ਕੀ। ਗੁੱਡੀ ਨੇ ਕਿਹਾ, ਕੋਈ ਨਾ, ਮੁੰਡਾ ਵੀ ਆਪ ਹੀ ਹੋ ਜੂ ਰਾਜੀ, ਬਥੇਰਾ ਸਿਆਣਾ ਆਪਣਾ ਰਾਜੂ, ਰਿਸ਼ਤਿਆਂ ਦੀ ਕਦਰ ਕਰਨਾ ਭਲੀ ਭਾਂਤ ਜਾਣਦਾ। ਬਸ ਤੂੰ ਇੱਕ ਗੱਲ ਮੇਰੀ ਕੰਨੀ ਪਾ ਲਾ, ਕੁੜੀ ਅੱਗੇ ਭੁੱਲ ਕੇ ਵੀ ਜ਼ਿਕਰ ਨਾ ਕਰੀਂ ਇਸ ਗੱਲ ਦਾ, ਐਵੇਂ ਚੰਗਾ ਜਿਹਾ ਨਹੀਂ ਲੱਗਦਾ। ਅੱਗੇ ਤੂੰ ਆਪ ਸਿਆਣੀ ਏ। ਠੀਕ ਹੈ ਦੀਦੀ, ਜਿਵੇਂ ਤੁਸੀਂ ਕਹੋ, ਮਲਕੀਤ ਨੇ ਆਪਣੇ ਮਨ ਨੂੰ ਸਮਝਾਉਂਦਿਆਂ ਕਿਹਾ। ਵੈਸੇ ਹੈ ਕਿੱਥੇ ਉਹ? ਮਲਕੀਤ ਆਸੇ-ਪਾਸੇ ਉਸ ਨੂੰ ਤੱਕਦਿਆਂ ਬੋਲੀ। ਗੁੱਡੀ ਨੇ ਦੱਸਿਆ, ਨੀ ਹਾਂ ਸੱਚ, ਮੈਂ ਉਸ ਵਿਚਾਰੀ ਨੂੰ ਕਮਰੇ ਵਿੱਚ ਇਕੱਲੀ ਬਿਠਾ ਆਪ ਇੱਥੇ ਗੱਲਾਂ ਲੱਗ ਗਈ। ਮੈਂ ਉਹਨੂੰ ਆਉਣ ਲੱਗਿਆਂ ਕਹਿ ਕੇ ਆਈ ਸੀ ਵੀ ਮੈਂ ਆਉਣੀ ਆ ਮੁੜ ਕੇ, ਤੂੰ ਓਨਾ ਚਿਰ ਇੱਥੇ ਹੀ ਰਹੀਂ। ਉਹ ਕਦੋਂ ਦੀ ਉਡੀਕਦੀ ਹੋਣੀ ਆ ਵਿਚਾਰੀ। ਇੰਨਾ ਕਹਿ ਗੁੱਡੀ ਝੱਟ ਮੰਜੇ ਤੋਂ ਖੜੀ ਹੋ ਗਈ। ਓਹੋ, ਲਓ ਕਰ ਲੋ ਗੱਲ, ਮੈਂ ਵੀ ਇਹਨਾਂ ਸਭ 'ਚ ਭੁੱਲ ਹੀ ਗਈ, ਮਲਕੀਤ ਸਿਰ ਖੁਜਾਉਂਦਿਆਂ ਬੋਲੀ। ਗੁੱਡੀ ਨੇ ਪੁੱਛਿਆ, ਕਿਉਂ ਹੁਣ ਕੀ ਹੋਇਆ? ਮਲਕੀਤ ਨੇ ਦੱਸਿਆ, ਅੱਜ ਸਵੇਰੇ ਰਾਜੂ ਦੇ ਸਹੁਰਿਆਂ ਦਾ ਫੋਨ ਆਇਆ ਸੀ। ਅੱਜ ਸ਼ਾਮ ਨੂੰ ਇਹਦੇ ਪੇਕਿਆਂ ਤੋਂ ਆਉਣਾ ਇਹਦੇ ਭਰਾ ਨੇ ਇਹਨੂੰ ਲੈਣ ਵਾਸਤੇ, ਫਿਰ ਮੋੜੇ ਦੀ ਰਸਮ ਲਈ।
ਮੈਨੂੰ ਰਾਜੂ ਦੇ ਭਾਪੇ ਨੇ ਦੱਸਿਆ ਵੀ ਸੀ, ਮੈਂ ਫਿਰ ਭੁੱਲ ਗਈ। ਗੁੱਡੀ ਨੇ ਕਿਹਾ, ਲੈ ਫਿਰ ਕੀ ਹੋਇਆ, ਉਹਨਾਂ ਨੇ ਤਾਂ ਆਉਣਾ ਹੀ ਹੈ। ਤੂੰ ਐਂ ਕਰ, ਰਾਜੂ ਨੂੰ ਫੋਨ ਕਰਕੇ ਸੱਦ, ਨਾਲੇ ਖਾਣ ਪੀਣ ਲਈ ਥੋੜ੍ਹਾ ਸਮਾਨ ਵੀ ਮੰਗਵਾ ਲਈਂ। ਮਲਕੀਤ ਨੇ ਕਿਹਾ, ਠੀਕ ਹੈ, ਤੁਸੀਂ ਜਾਓ, ਉਹਨੂੰ ਲਿਆਓ ਇੱਧਰ, ਮੈਂ ਐਨੇ ਫੋਨ ਕਰ ਲਵਾਂ ਉਹਨਾਂ ਨੂੰ। ਇਹ ਸੁਣਦਿਆਂ ਹੀ ਗੁੱਡੀ ਕਮਰੇ ਵੱਲ ਚੱਲ ਪਈ। ਜਿਵੇਂ ਹੀ ਉਹ ਕਮਰੇ ਵਿੱਚ ਪਹੁੰਚੀ ਤਾਂ ਉਸਨੇ ਦੇਖਿਆ ਕਿ ਰਣਦੀਪ ਭੁੰਜੇ ਹੀ ਬੈੱਡ ਨਾਲ ਸਹਾਰਾ ਲਈ ਜ਼ਮੀਨ ਉੱਪਰ ਬੈਠੀ ਹੋਈ ਸੀ। ਉਸ ਦੀਆਂ ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸਨ ਤੇ ਛੱਤ ਵੱਲ ਇੱਕ ਥਾਈਂ ਨਜ਼ਰ ਟਿਕਾਏ ਗਹਿਰੀਆਂ ਸੋਚਾਂ ਵਿੱਚ ਖੋਈ ਹੋਈ। ਰਣਦੀਪ ਨੂੰ ਇਸ ਹਾਲਤ 'ਚ ਦੇਖ ਗੁੱਡੀ ਨੇ ਉਸਦੇ ਕੋਲ ਜਾ ਉਸ ਨੂੰ ਹੱਥ ਨਾਲ ਉਠਾਉਂਦਿਆਂ ਪੁੱਛਿਆ, ਕੀ ਹੋਇਆ ਪੁੱਤ? ਹੱਥ ਲਗਾਉਂਦਿਆਂ ਹੀ ਰਣਦੀਪ ਇੱਕਦਮ ਇਸ ਤਰ੍ਹਾਂ ਤ੍ਰਿਪ ਕੇ ਉੱਠੀ ਜਿਵੇਂ ਕੋਈ ਡਰਾਵਣਾ ਸੁਪਨਾ ਦੇਖ ਲਿਆ ਹੋਵੇ। ਆਪਣੇ ਸਾਹਮਣੇ ਗੁੱਡੀ ਨੂੰ ਖਲੋਏ ਦੇਖ ਝੱਟ ਸਿਰ ਤੇ ਚੁੰਨੀ ਲੈਂਦਿਆਂ ਆਪਣੀਆਂ ਅੱਖਾਂ ਸਾਫ਼ ਕੀਤੀਆਂ। ਉਸ ਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਗੁੱਡੀ ਨੇ ਇੱਕ ਵਾਰ ਫੇਰ ਤੋਂ ਉਸ ਨੂੰ ਪਿਆਰ ਨਾਲ ਪੁੱਛਿਆ, ਕੀ ਹੋਇਆ ਧੀਏ, ਐਂ ਇਸ ਤਰ੍ਹਾਂ ਭੁੰਜੇ ਹੀ ਕਿਉਂ ਬੈਠੀ ਸੀ? ਰਣਦੀਪ ਚੁੱਪ ਹੋਈ ਖਲੋਤੀ ਰਹੀ। ਕੀ ਕਰੇ ਵਿਚਾਰੀ, ਖੁੱਲ੍ਹ ਕੇ ਆਪਣੇ ਦਿਲ ਦੀ ਗੱਲ ਵੀ ਨਹੀਂ ਦੱਸ ਸਕਦੀ ਕੋਈ। ਲੱਗਦਾ ਪੇਕਿਆਂ ਨੂੰ ਯਾਦ ਕਰ ਮਨ ਭਰ ਆਇਆ। ਗੁੱਡੀ ਨੇ ਤਰਸ ਭਰੀਆਂ ਨਜ਼ਰਾਂ ਨਾਲ ਉਸ ਵੱਲ ਤੱਕਿਆ, ਮਨ ਵਿੱਚ ਸੋਚਿਆ। ਗੁੱਡੀ ਰਣਦੀਪ ਨੂੰ ਖੁਸ਼ ਕਰਨ ਦਾ ਯਤਨ ਕਰਦਿਆਂ ਬੋਲੀ, ਚੱਲ ਪੁੱਤ, ਆ ਜਾ ਪੁੱਤ ਆਪਣੇ ਕਮਰੇ 'ਚ, ਨਾਲੇ ਤੇਰਾ ਲੀੜਾ ਕੱਪੜਾ ਲੋਟ ਕਰਕੇ ਪਾ ਲਾ ਬੈਗ 'ਚ, ਅੱਜ ਤੇਰੇ ਵੀਰੇ ਆਉਣਾ ਤੈਨੂੰ ਲੈਣ ਵਾਸਤੇ। ਇਹ ਸੁਣ ਰਣਦੀਪ ਹਲਕਾ ਜਿਹਾ ਮੁਸਕਰਾ ਕੇ ਭੂਆ ਜੀ ਦੇ ਮਗਰ ਚੱਲ ਪਈ। ਬੇਸ਼ੱਕ ਪੇਕੇ ਜਾਣ ਦਾ ਨਾਮ ਸੁਣ ਕੁੜੀਆਂ ਖੁਸ਼ੀ ਨਾਲ ਦੂਰੀਆਂ ਹੋ ਜਾਂਦੀਆਂ, ਪਰੰਤੂ ਰਣਦੀਪ ਦੇ ਮਨ ਵਿੱਚ ਮੱਚ ਰਹੀ ਹਲਚਲ ਨੇ ਇਸ ਖੁਸ਼ੀ ਨੂੰ ਕਿਤੇ ਨਾ ਕਿਤੇ ਦਬਾ ਕੇ ਰੱਖ ਦਿੱਤਾ। ਸ਼ਾਮ ਦੇ ਚਾਰ ਵੱਜ ਚੁੱਕੇ ਸਨ। ਰਣਦੀਪ ਸਾਰਾ ਸਮਾਨ ਤਿਆਰ ਕਰ ਉਡੀਕ ਵਿੱਚ ਬੈਠੀ ਹੋਈ ਸੀ। ਥੋੜ੍ਹੀ ਹੀ ਦੇਰ ਬਾਅਦ ਉਸ ਦੀ ਉਡੀਕ ਖਤਮ ਹੋ ਗਈ ਤੇ ਗੁਰਦੀਪ ਉਸ ਨੂੰ ਲੈਣ ਲਈ ਆ ਗਿਆ। ਗੁਰਦੀਪ ਉਸ ਦੇ ਤਾਇਆ ਜੀ ਦਾ ਬੇਟਾ ਸੀ। ਰਣਦੀਪ ਬੇਸ਼ੱਕ ਉਸ ਦੀ ਸਕੀ ਭੈਣ ਨਹੀਂ ਸੀ, ਪਰੰਤੂ ਉਸ ਦੇ ਲਈ ਉਹ ਸਕੀਆਂ ਭੈਣਾਂ ਨਾਲੋਂ ਵੀ ਵੱਧ ਕੇ ਸੀ। ਬਚਪਨ ਤੋਂ ਹੀ ਦੁੱਖ ਸੁੱਖ ਵਿੱਚ ਹਮੇਸ਼ਾ ਇੱਕ ਦੂਜੇ ਦੇ ਨਾਲ ਖੜ੍ਹੇ ਰਹੇ ਆ ਦੋਨੋਂ। ਇਸ ਲਈ ਗੁਰਦੀਪ ਰਣਦੀਪ ਦੇ ਬਿਨਾਂ ਕੁਝ ਬੋਲਿਆਂ ਇਕੱਲੇ ਇਸ਼ਾਰਿਆਂ ਤੋਂ ਹੀ ਉਸ ਦੀ ਸਾਰੀ ਗੱਲ ਸਮਝ ਲੈਂਦਾ ਸੀ। ਗੁਰਦੀਪ ਦੇ ਘਰ ਆਉਂਦਿਆਂ ਹੀ ਰਣਦੀਪ ਭੱਜ ਕੇ ਉਸ ਨੂੰ ਗਲ ਲਾ ਕੇ ਮਿਲੀ। ਸਭ ਨਾਲ ਮੁਲਾਕਾਤ ਹੋ ਜਾਣ ਮਗਰੋਂ ਗੁਰਦੀਪ ਨੇ ਚਾਹ ਪਾਣੀ ਪੀਤਾ। ਕਾਫੀ ਚਿਰ ਗੱਲਾਂ ਬਾਤਾਂ ਕਰਨ ਮਗਰੋਂ ਗੁਰਦੀਪ ਨੇ ਇੱਧਰ ਉੱਧਰ ਤੱਕਿਆ, ਪੁੱਛਿਆ, ਜੀਜਾ ਜੀ ਕਿੱਥੇ ਗਏ ਨੇ? ਉਹ ਨਹੀਂ ਦਿਖ ਰਹੇ ਕਿਤੇ? ਇਹ ਸੁਣ ਰਣਦੀਪ ਦੀ ਨਜ਼ਰ ਫਿਰ ਬੂਹੇ ਵੱਲ ਜਾ ਟਿਕੀ। ਗੁੱਡੀ ਨੇ ਮਲਕੀਤ ਕੋਲ ਜਾ ਕੇ ਕਿਹਾ, ਪੁੱਛ ਭਾਬੀ ਕਿੱਥੇ ਰਹਿ ਗਏ? ਮਲਕੀਤ ਨੇ ਕਿਹਾ, ਮੈਂ ਕੀਤਾ ਸੀ ਫੋਨ, ਪਰ ਚੱਕਿਆ ਹੀ ਨਹੀਂ ਉਹਨੇ।
ਤੁਹਾਡੇ ਭਰਾ ਨੂੰ ਵੀ ਲਾਇਆ ਸੀ ਨਾ, ਉਹਨਾਂ ਦਾ ਲੱਗਿਆ। ਉਹ ਦਰਅਸਲ ਰਾਜੂ ਨੂੰ ਬਾਹਰ ਥੋੜ੍ਹਾ ਕੰਮ ਸੀ ਨਾ, ਤਾਂ ਕਰਕੇ ਉੱਧਰ ਉਲਝ ਗਿਆ ਹੋਣਾ, ਬਸ ਆਉਂਦਾ ਹੀ ਹੋਊ। ਇਹ ਦੇਖਦਿਆਂ ਗੁੱਡੀ ਨੇ ਜਵਾਬ ਦਿੱਤਾ। ਗੁਰਦੀਪ ਬੋਲਿਆ, ਚਲੋ ਕੋਈ ਗੱਲ ਨਹੀਂ ਜੀ, ਕੰਮ ਵੀ ਜ਼ਰੂਰੀ ਹੈ ਕਰਨਾ, ਫਿਰ ਸਾਨੂੰ ਤਾਂ ਜੀ ਦਿਓ ਆਗਿਆ ਜਾਣ ਦੀ, ਕਵੇਲਾ ਹੋ ਚੱਲਿਆ, ਫਿਰ ਇੰਨੀ ਦੂਰ ਪਹੁੰਚਣਾ ਵੀ ਹੈ। ਮਲਕੀਤ ਨੇ ਕਿਹਾ, ਬਿੰਦ ਝੱਟ ਹੋਰ ਉਡੀਕ ਲੈਂਦੇ, ਖੌਰੇ ਆ ਹੀ ਜਾਵੇ। ਮਲਕੀਤ ਦਾ ਚਿਹਰਾ ਦੇਖ ਰਣਦੀਪ ਪਹਿਲਾਂ ਹੀ ਸਮਝ ਗਈ ਕਿ ਇਹ ਝੂਠ ਬੋਲ ਰਹੇ ਸਨ। ਉਹ ਸੋਚਣ ਲੱਗੀ ਕਿ ਰਾਜੂ ਜਾਣਬੁੱਝ ਕੇ ਨਹੀਂ ਆਇਆ ਹੋਣਾ, ਕਿਉਂਕਿ ਉਹ ਖੁਸ਼ ਜੋ ਨਹੀਂ ਹੈ ਇਸ ਰਿਸ਼ਤੇ ਤੋਂ। ਮਲਕੀਤ ਦੇ ਕਹਿਣ ਤੇ ਗੁਰਦੀਪ ਥੋੜ੍ਹਾ ਹੋਰ ਰੁਕ ਗਿਆ। ਕਾਫੀ ਸਮਾਂ ਹੋਰ ਬੀਤ ਜਾਣ ਮਗਰੋਂ ਟਾਈਮ ਨੂੰ ਦੇਖਦਿਆਂ ਗੁਰਦੀਪ ਨੇ ਆਖਿਰ ਜਾਣ ਦੀ ਆਗਿਆ ਮੰਗੀ। ਚਲੋ ਠੀਕ ਹੈ ਜੀ, ਤਾਂ ਫਿਰ ਅਸੀਂ ਚੱਲਦੇ ਹਾਂ। ਹੁਣ ਤੇ ਆਉਣਾ ਜਾਣਾ ਲੱਗਿਆ ਹੀ ਰਹਿਣਾ, ਜੀਜਾ ਜੀ ਨੂੰ ਫਿਰ ਮਿਲ ਲਵਾਂਗੇ। ਇੰਨਾ ਕਹਿ ਉਸਨੇ ਰਣਦੀਪ ਦੇ ਹੱਥੋਂ ਉਸ ਦੇ ਸਮਾਨ ਵਾਲੀ ਟੈਚੀ ਪਕੜ ਲਈ। ਰਣਦੀਪ ਨੇ ਜਾਂਦੇ ਵਕਤ ਦੋਨਾਂ ਦੇ ਪੈਰੀਂ ਹੱਥ ਲਗਾਏ। ਉਸਨੇ ਜਾਣ ਲਈ ਹਾਲੇ ਕੁਝ ਕਦਮ ਪੁੱਟੇ ਸਨ ਕਿ ਘਰ ਦੀ ਚੌਖਟ ਤੇ ਆ ਉਸਦੇ ਕਦਮ ਰੁਕ ਗਏ। ਉਹ ਪਿੱਛੇ ਮੁੜ ਘਰ ਨੂੰ ਇਸ ਤਰ੍ਹਾਂ ਦੇਖਣ ਲੱਗੀ ਜਿਵੇਂ ਉਸਨੇ ਇੱਥੇ ਮੁੜ ਕੇ ਦੁਬਾਰਾ ਆਉਣਾ ਹੀ ਨਾ ਹੋਵੇ। ਉਹ ਜੀ ਭਰ ਕੇ ਇਸ ਘਰ ਨਾਲ ਜੁੜੀਆਂ ਯਾਦਾਂ ਨੂੰ ਆਪਣੇ ਦਿਲ ਅੰਦਰ ਸਮਾ ਲੈਣਾ ਚਾਹੁੰਦੀ ਸੀ। ਉਹ ਜਾਂਦੇ ਵਕਤ ਇੱਕ ਵਾਰ ਰਾਜੂ ਨੂੰ ਦੇਖਣਾ ਚਾਹੁੰਦੀ ਸੀ। ਉਹ ਵਾਰ-ਵਾਰ ਪਿੱਛੇ ਮੁੜ ਤੱਕਦੀ ਰਹੀ, ਪਰ ਅਫਸੋਸ ਉਹ ਉਸ ਦੀ ਇੱਕ ਝਲਕ ਦੇਖਣ ਲਈ ਵੀ ਤਰਸਦੀ ਉੱਥੋਂ ਚਲੀ ਗਈ। ਰਣਦੀਪ ਦੇ ਚਲੇ ਜਾਣ ਮਗਰੋਂ ਕੁਝ ਹੀ ਸਮੇਂ ਬਾਅਦ ਦੋਨੋਂ ਪਿਓ ਪੁੱਤ ਘਰ ਵਾਪਸ ਪਰਤ ਆਏ। ਕਿੱਥੇ ਰਹਿ ਗਏ ਸੀ ਦੋਨੋਂ ਪਿਓ ਪੁੱਤ? ਨਾ ਇੰਨਾ ਟਾਈਮ ਕਿੱਥੇ ਲਗਾ ਦਿੱਤਾ ਤੁਸੀਂ? ਮਲਕੀਤ ਨੇ ਉਹਨਾਂ ਨੂੰ ਘਰ ਆਉਂਦਿਆਂ ਸਾਰ ਪੁੱਛਣਾ ਸ਼ੁਰੂ ਕੀਤਾ। ਸੁਰਜਨ ਨੇ ਕਿਹਾ, ਉਂਝ ਹੀ ਖੇਤ ਬੈਠੇ ਸੀ ਮੋਟਰ ਕੋਲ। ਗੁੱਡੀ ਨੇ ਕਿਹਾ, ਲੋ ਕਰ ਲੋ ਗੱਲ, ਘਰੇ ਮਹਿਮਾਨਾਂ ਨੂੰ ਛੱਡ ਕੇ ਆਪ ਪਿਓ ਪੁੱਤ ਮੌਜਾਂ ਨਾਲ ਬਾਹਰ ਜਾ ਕੇ ਬੈਠ ਗਏ। ਨਾ ਐਂ ਤਾਂ ਦੇਖ ਲੈਂਦੇ ਭੋਰਾ, ਪਹਿਲੀ ਵਾਰ ਮੁੰਡਾ ਘਰ ਆਇਆ ਸੀ ਆਪਣੀ ਭੈਣ ਨੂੰ ਲੈਣ। ਜੀਜੇ ਸਾਲੇ ਨੇ ਬੈਠ ਕੇ ਆਪਸ ਵਿੱਚ ਕੋਈ ਸੌ ਗੱਲਬਾਤ ਕਰਨੀ ਹੁੰਦੀ ਹੈ, ਹੋਰ ਨਹੀਂ ਤਾਂ ਛੇਕੜ ਮਿਲ ਹੀ ਲੈਂਦੇ। ਤੇ ਇੱਕ ਤੁਸੀਂ ਹੋ ਕਿ ਇੱਕ ਵਾਰੀ ਆ ਕੇ ਮੱਥੇ ਵੀ ਲੱਗੇ ਨਹੀਂ ਉਹਨਾਂ ਦੇ। ਇਹ ਸੁਣ ਰਾਜੂ ਤੇ ਸੁਰਜਨ ਇੱਕਦਮ ਚੌਂਕ ਕੇ ਇੱਕ ਦੂਜੇ ਵੱਲ ਵੇਖਿਆ। ਉਹ ਹਾਂ, ਮੇਰੇ ਤਾਂ ਯਾਦ ਹੀ ਨਹੀਂ ਰਿਹਾ, ਕਿੱਥੇ? ਅੰਦਰ ਬੈਠੇ ਨੇ ਉਹ। ਇੰਨਾ ਕਹਿ ਰਾਜੂ ਨੇ ਅੰਦਰ ਕਮਰੇ ਵੱਲ ਵੇਖਿਆ। ਗੁੱਡੀ ਨੇ ਕਿਹਾ, ਹੁਣ ਚਲੇ ਗਏ ਉਹ, ਉਡੀਕ ਉਡੀਕ ਕੇ ਵਿਚਾਰੇ। ਮਲਕੀਤ ਨੇ ਕਿਹਾ, ਹੁਣ ਜੇ ਵਿਆਹ ਕਰਵਾਇਆ ਤਾਂ ਰਸਮਾਂ ਵੀ ਨਿਭਾਉਣੀਆਂ ਹੀ ਪੈਣਗੀਆਂ, ਦਿਲੋਂ ਨਹੀਂ ਤਾਂ ਲੋਕ ਦਿਖਾਵਾ ਹੀ ਸਹੀ। ਇਹ ਸੁਣ ਰਾਜੂ ਨੂੰ ਆਪਣੇ ਆਪ ਤੇ ਬਹੁਤ ਗੁੱਸਾ ਆਇਆ। ਮੈਂ ਕਿਵੇਂ ਭੁੱਲ ਸਕਦਾ ਏ, ਉਹ ਕੀ ਸੋਚਦੇ ਹੋਣਗੇ ਮੇਰੇ ਬਾਰੇ? ਇਹ ਸੋਚ ਰਾਜੂ ਨੂੰ ਬਹੁਤ ਬੁਰਾ ਲੱਗਿਆ। ਉਹ ਆਪਣੇ ਆਪ ਤੇ ਨਾਰਾਜ਼ ਹੁੰਦਾ ਹੋਇਆ ਕਮਰੇ ਵਿੱਚ ਚਲਾ ਗਿਆ। ਸੁਰਜਨ ਬੋਲਿਆ, ਲੈ ਕਰਤਾ ਨਾ ਫਿਰ ਮੁੰਡੇ ਦਾ ਮੂਡ ਖਰਾਬ।
ਪਹਿਲਾਂ ਵੀ ਤੇਰੀਆਂ ਚੁੱਭਵੀਆਂ ਗੱਲਾਂ ਸੁਣ ਕੇ ਹੀ ਗੁੱਸੇ 'ਚ ਘਰੋਂ ਬਾਹਰ ਗਿਆ ਚਲਾ ਸੀ। ਉਹ ਤਾਂ ਸ਼ੁਕਰ ਕਰ ਮੈਂ ਪਿੱਛੇ ਹੀ ਚਲਾ ਗਿਆ ਉਹਦੇ ਤੇ ਸਮਝਾ ਬੁਝਾ ਕੇ ਮੋਟਰ ਤੇ ਆਪਣੇ ਨਾਲ ਲੈ ਗਿਆ ਉਹਨੂੰ। ਨਹੀਂ, ਇਸ ਉਮਰ 'ਚ ਗੁੱਸੇ 'ਚ ਆ ਕੇ ਜਵਾਕ ਅਕਸਰ ਕੋਈ ਉਲਟੀ ਸਿੱਧੀ ਹਰਕਤ ਕਰ ਬੈਠਦੇ ਆ। ਬੋਲਣ ਲੱਗਿਆਂ ਜੀਭ ਤੇ ਥੋੜ੍ਹਾ ਕੰਟਰੋਲ ਰੱਖਿਆ ਕਰ। ਰਾਜੂ ਹੁਣ ਕੋਈ ਛੋਟਾ ਬੱਚਾ ਨਹੀਂ ਹੈਗਾ ਜਿਹੜਾ ਤੂੰ ਲੜ ਝਗੜ ਕੇ ਆਪਣੀ ਮਨਮਾਨੀ ਕਰਵਾ ਲਵੇਂਗੀ। ਮਲਕੀਤ ਬੋਲੀ, ਤੁਸੀਂ ਤਾਂ ਮੇਰੀ ਹਰ ਗੱਲ ਦਾ ਗਲਤ ਮਤਲਬ ਹੀ ਕੱਢਣਾ ਹੁੰਦਾ ਬਸ। ਗੁੱਡੀ ਨੇ ਕਿਹਾ, ਓਹੋ ਚੁੱਪ ਕਰੋ, ਤੁਸੀਂ ਤਾਂ ਫਿਰ ਸ਼ੁਰੂ ਹੋ ਗਏ। ਹੁਣ ਹੋ ਗਿਆ ਜੋ ਕੁਛ ਹੋਣਾ ਸੀ। ਤੁਸੀਂ ਤਾਂ ਸ਼ੁਕਰ ਕਰੋ ਰੱਬ ਦਾ, ਵਧੀਆ ਸੁੱਖੀ ਸਾਂਦੀ ਵਿਆਹ ਹੋ ਗਿਆ ਮੁੰਡੇ ਦਾ। ਹੁਣ ਐਂ ਕਰੀਂ ਭਾਬੀ, ਇੱਕ ਦੋ ਦਿਨਾਂ ਬਾਅਦ ਰਣਦੀਪ ਨੂੰ ਲੈਣ ਵਾਸਤੇ ਭੇਜ ਦੀਂ ਰਾਜੂ ਨੂੰ, ਕਦੇ ਫਿਰ ਕਹਿ ਦੇ ਵੀ ਭੁੱਲ ਗਏ ਅਸੀਂ ਤਾਂ। ਮੈਂ ਤੇ ਹੋਣੀ ਨਹੀਂ ਹੁਣ ਤੁਹਾਨੂੰ ਯਾਦ ਕਰਵਾਉਣ ਵਾਸਤੇ, ਆਪਾਂ ਤਾਂ ਆਪਦਾ ਫਰਜ਼ ਨਿਭਾ ਚੱਲੇ। ਹੁਣ ਤੁਸੀਂ ਆਪਣਾ ਆਪ ਸਾਂਭਿਓ। ਸੁਰਜਨ ਨੇ ਪੁੱਛਿਆ, ਕਿਉਂ ਭੈਣੇ, ਤੂੰ ਕਿੱਥੇ ਚੱਲੀ ਏਂ? ਗੁੱਡੀ ਨੇ ਕਿਹਾ, ਲੈ ਵੇ ਤੂੰ ਵੀ ਹੱਦ ਕਰਦਾ ਏਂ, ਅੱਜ ਕਿੰਨੇ ਦਿਨ ਹੋ ਗਏ ਆਈ ਨੂੰ। ਮੈਂ ਵੀ ਆਪਣਾ ਘਰ ਵੀ ਤੇ ਸਾਂਭਣਾ ਜਾ ਕੇ। ਨਾਲੇ ਆ ਨਾਲ ਆਇਆ ਮੇਰਾ ਪੋਤਾ, ਇਹਦੀਆਂ ਵੀ ਤਾਂ ਕਲਾਸਾਂ ਸ਼ੁਰੂ ਹੋ ਗਈਆਂ। ਐਵੇਂ ਕਿਉਂ ਜਵਾਕ ਦੀ ਪੜ੍ਹਾਈ ਖਰਾਬ ਕਰਨੀ ਐ? ਸੁਰਜਨ ਨੇ ਕਿਹਾ, ਚੱਲ ਚੰਗਾ, ਕੱਲ੍ਹ ਸਵੇਰੇ ਛੱਡ ਆਊਂ ਮੈਂ ਤੈਨੂੰ ਆਪ ਜਾ ਕੇ। ਹੁਣ ਕਰ ਆਰਾਮ। ਗੁੰਮਸੁੰਮ ਹੋਈ ਗੱਡੀ ਵਿੱਚ ਬੈਠੀ ਰਣਦੀਪ ਖਿੜਕੀ ਵਿੱਚ ਦੀ ਸੁੰਨੀਆਂ ਸੜਕਾਂ ਤੇ ਕਦੇ ਦੂਰੋਂ ਆ ਰਹੀਆਂ ਠੰਡੀਆਂ ਪੌਣਾਂ ਨੂੰ ਮਹਿਸੂਸ ਕਰ ਆਪਣੀਆਂ ਪਲਕਾਂ ਝੁਕਾ ਲੈਂਦੀ। ਪੂਰੇ ਰਾਹ ਸਫ਼ਰ ਕਰਦਿਆਂ ਉਹ ਮਲਕੀਤ ਦੀਆਂ ਕਹੀਆਂ ਗੱਲਾਂ ਬਾਰੇ ਸੋਚਦੀ ਰਹੀ। ਸੂਰਜ ਵੀ ਬੱਦਲਾਂ ਵਿੱਚ ਕਿਧਰੇ ਦੂਰ ਜਾ ਛਿਪਿਆ ਸੀ। ਦੇਖਦੇ ਹੀ ਦੇਖਦੇ ਕਾਫੀ ਹਨੇਰਾ ਹੋਣ ਲੱਗਾ ਤੇ ਲਾਈਟਾਂ ਸ਼ੁਰੂ ਹੋ ਗਈਆਂ। ਸ਼ਾਮ ਦੇ ਸੱਤ ਕੁ ਵਜੇ ਦੋਨੋਂ ਆਪਣੇ ਘਰ ਆ ਪੁੱਜੇ। ਘਰ ਵਿੱਚ ਸਾਰੇ ਹੀ ਉਹਨਾਂ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਕਿ ਰਣਦੀਪ ਨੂੰ ਦੇਖ ਸਭ ਨੂੰ ਗੋਡੇ-ਗੋਡੇ ਚਾਅ ਚੜ੍ਹ ਗਿਆ। ਉਸਦੇ ਚਾਚੇ ਤਾਏ ਦੀਆਂ ਕੁੜੀਆਂ ਨਿੰਮੋ ਤੇ ਬੰਟੀ ਉਸ ਨੂੰ ਭੱਜ ਕੇ ਮਿਲੀਆਂ। ਉਧਰੋਂ ਬਾਪ ਕੋਲੋਂ ਆਪਣੀ ਧੀ ਨੂੰ ਮਿਲਣ ਦੀ ਖੁਸ਼ੀ ਸਾਂਭੀ ਨਹੀਂ ਸੀ ਜਾ ਰਹੀ ਤੇ ਖੁਸ਼ੀ ਮਾਰੇ ਉਸ ਦੀਆਂ ਅੱਖਾਂ ਭਰ ਆਈਆਂ। ਮਾਂ ਨੇ ਆਪਣੀ ਧੀ ਲਈ ਸਭ ਉਸ ਦੇ ਮਨਪਸੰਦ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਸਨ। ਉਸ ਦੇ ਦੋਨੋਂ ਸਕੇ ਭਰਾ ਕਰਮਾ ਤੇ ਛਿੰਦਾ ਵੀ ਉਸ ਨੂੰ ਭੱਜ ਕੇ ਮਿਲੇ। ਮਾਫ਼ ਕਰਨਾ ਭੈਣੇ, ਸਾਥੋਂ ਦੋਨਾਂ ਤੋਂ ਹੀ ਨਹੀਂ ਆਇਆ ਗਿਆ ਤੈਨੂੰ ਲੈਣ, ਤਾਂ ਹੀ ਗੁਰਦੀਪ ਨੂੰ ਭੇਜਿਆ ਤੈਨੂੰ ਲੈਣ ਵਾਸਤੇ। ਹੋਰ ਸਭ ਠੀਕ ਹੈ? ਕਰਮੇ ਨੇ ਪੁੱਛਿਆ। ਰਣਦੀਪ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਜਵਾਬ ਦਿੱਤਾ। ਸਭ ਦੇ ਚਿਹਰੇ ਖੁਸ਼ੀ ਨਾਲ ਖਿੜੇ ਹੋਏ ਸਨ ਤੇ ਦੂਜੇ ਪਾਸੇ ਰਣਦੀਪ ਆਪਣੇ ਪਰਿਵਾਰ ਨੂੰ ਮਿਲ ਸਭ ਦੀ ਖੁਸ਼ੀ ਵਿੱਚ ਖੁਸ਼ ਸ਼ਾਮਿਲ ਤਾਂ ਸੀ, ਪਰ ਆਪਣੇ ਦਿਲ ਵਿੱਚ ਅਨੇਕਾਂ ਦਰਦ ਛੁਪਾਈ ਬੈਠੀ ਸੀ। ਉਸਦੇ ਚਿਹਰੇ ਤੇ ਛਾਈ ਝੂਠੀ ਜਿਹੀ ਮੁਸਕਾਨ ਨੇ ਕਿਸੇ ਨੂੰ ਕਿਸੇ ਗੱਲ ਦਾ ਅਹਿਸਾਸ ਤੱਕ ਨਾ ਹੋਣ ਦਿੱਤਾ। ਨਿੰਮੋ ਤੇ ਬੰਟੀ ਉਸਦੇ ਕੋਲ ਬੈਠੀਆਂ ਕਾਫੀ ਚਿਰ ਉਸਨੂੰ ਰਾਜੂ ਦਾ ਨਾਮ ਲੈ ਲੈ ਛੇੜਦੀਆਂ ਰਹੀਆਂ।
ਉਹਨਾਂ ਦੇ ਕੀਤੇ ਹਾਸੇ ਮਖੌਲਾਂ ਦਾ ਕੋਈ ਵੀ ਅਸਰ ਰਣਦੀਪ ਤੇ ਨਹੀਂ ਹੋ ਰਿਹਾ ਸੀ। ਉਹ ਕਿੰਨਾ ਹੀ ਚਿਰ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣਦੀ ਰਹੀ ਤੇ ਹਲਕਾ ਜਿਹਾ ਮੁਸਕਰਾ ਗੱਲ ਟਾਲ ਦਿੰਦੀ। ਪਰਮਜੀਤ ਨੇ ਕਿਹਾ, ਚਲੋ ਨੀ ਬੱਸ ਕਰੋ ਹੁਣ, ਜਵਾਕੜੀ ਥੱਕੀ ਪਈ ਏ, ਆਰਾਮ ਕਰ ਲੈਣ ਦਿਓ ਹੁਣ। ਸਵੇਰੇ ਕਰ ਲਿਓ ਜਿਹੜੀਆਂ ਗੱਲਾਂ ਕਰਨੀਆਂ। ਸੌਂ ਜਾਓ ਤੁਸੀਂ ਵੀ ਆਪੋ ਆਪਣੇ ਕਮਰੇ ਵਿੱਚ ਜਾ ਕੇ। ਵੈਸੇ ਵੀ ਕਿੰਨਾ ਕੁ ਵੇਲਾ ਹੋ ਗਿਆ। ਇੰਨਾ ਸੁਣਦਿਆਂ ਹੀ ਉਹ ਹੱਸਦੀਆਂ ਹੱਸਦੀਆਂ ਚਲੀਆਂ ਗਈਆਂ। ਸਭ ਆਪੋ ਆਪਣੇ ਕਮਰੇ ਵਿੱਚ ਆਰਾਮ ਕਰ ਰਹੇ ਸਨ। ਰਣਦੀਪ ਦੀ ਮਾਂ ਕਾਫੀ ਚਿਰ ਤੋਂ ਉਸ ਨੂੰ ਦੇਖ ਰਹੀ ਸੀ। ਪਰਮਜੀਤ ਬੋਲੀ, ਕੀ ਗੱਲ ਹੈ ਧੀਏ, ਐਨੀ ਖੋਈ ਖੋਈ ਜਿਹੀ ਕਿਉਂ ਏ? ਸਭ ਠੀਕ ਤਾਂ ਹੈ ਨਾ? ਇਹ ਸੁਣ ਰਣਦੀਪ ਦਾ ਗਲਾ ਭਰ ਆਇਆ। ਉਹ ਸੋਚਣ ਲੱਗੀ, ਇੱਕ ਮਾਂ ਹੀ ਹੈ ਜੋ ਅੱਜ ਤੱਕ ਮੇਰੇ ਹਰ ਦੁੱਖ ਤਕਲੀਫਾਂ ਨੂੰ ਚੰਗੀ ਤਰ੍ਹਾਂ ਸਮਝਦੀ ਆਈ ਹੈ। ਪਰ ਮਾਂ, ਅੱਜ ਮੈਂ ਤੈਨੂੰ ਕਿਵੇਂ ਸਮਝਾਵਾਂ ਕਿ ਮੇਰੇ ਦਿਲ ਅੰਦਰ ਕਿਸ ਚੀਜ਼ ਦਾ ਤੂਫਾਨ ਮੱਚਿਆ ਹੋਇਆ ਹੈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਮਾਂ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ। ਮੇਰੀ ਜ਼ਿੰਦਗੀ ਦੀ ਪਟੜੀ ਇਸ ਮੋੜ ਤੇ ਆ ਕੇ ਰੁਕ ਗਈ ਹੈ ਕਿ ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ। ਕੀ ਹੋਇਆ? ਮਾਂ ਨੇ ਜਿਵੇਂ ਉਸ ਨੂੰ ਬਾਹੋਂ ਫੜ ਹਿਲਾ ਕੇ ਦੁਬਾਰਾ ਪੁੱਛਿਆ ਤਾਂ ਉਸ ਦੀਆਂ ਸੋਚਾਂ ਦੀ ਲੜੀ ਇੱਕਦਮ ਟੁੱਟ ਗਈ। ਉਹ ਇੰਨੀ ਭਾਵੁਕ ਹੋ ਗਈ ਕਿ ਉਸ ਤੋਂ ਰਿਹਾ ਨਾ ਗਿਆ। ਉਸਨੇ ਘੁੱਟ ਕੇ ਆਪਣੀ ਮਾਂ ਨੂੰ ਜੱਫੀ ਪਾ ਲਈ ਤੇ ਰੋਣਾ ਸ਼ੁਰੂ ਕਰ ਦਿੱਤਾ। ਉਸ ਦਾ ਦਿਲ ਜਿਵੇਂ ਚੀਕ-ਚੀਕ ਕੇ ਕਹਿ ਰਿਹਾ ਹੋਵੇ, ਮਾਂ, ਮੈਨੂੰ ਰੱਬ ਨੇ ਕਿਸ ਗੱਲ ਦੀ ਸਜ਼ਾ ਦਿੱਤੀ ਹੈ? ਮੈਨੂੰ ਮੇਰੀ ਆਵਾਜ਼ ਕਿਉਂ ਨਹੀਂ ਦਿੱਤੀ ਮਾਂ? ਕਿਉਂ ਰੱਬ ਨੇ ਇੰਜ ਮੈਨੂੰ ਅੱਧਾ ਅਧੂਰਾ ਜਿਹਾ ਬਣਾਇਆ ਹੈ? ਮੈਂ ਅੱਜ ਬੋਲ ਨਹੀਂ ਸਕਦੀ ਕਿ ਇਸ ਵਿੱਚ ਮੇਰੀ ਗਲਤੀ ਹੈ? ਕਿਉਂ ਸਭ ਲੋਕ ਇਹ ਕਹਿੰਦੇ ਨੇ ਜ਼ਰੂਰ ਕੋਈ ਇਸਨੇ ਪਿਛਲੇ ਜਨਮ 'ਚ ਪਾਪ ਕੀਤੇ ਹੋਏ ਹੈ, ਜਿਸ ਦੀ ਰੱਬ ਨੇ ਮੈਨੂੰ ਇੰਨੀ ਵੱਡੀ ਸਜ਼ਾ ਦਿੱਤੀ ਹੈ। ਜਿਸ ਘਰ ਅੱਜ ਮੈਂ ਵਿਆਹੀ ਹਾਂ, ਉਹ ਵੀ ਮੈਨੂੰ ਆਪਣੇ ਘਰ ਦੀ ਨੂੰਹ ਕਹਿਣ ਵਿੱਚ ਸ਼ਰਮ ਮਹਿਸੂਸ ਕਰਦੇ ਨੇ। ਇੱਥੋਂ ਤੱਕ ਕਿ ਜਿਸ ਇਨਸਾਨ ਨਾਲ ਮੇਰੀ ਪੂਰੀ ਜ਼ਿੰਦਗੀ ਜੁੜੀ ਹੈ, ਉਹ ਵੀ ਇਸ ਰਿਸ਼ਤੇ ਤੇ ਖੁਸ਼ ਨਹੀਂ ਹੈ। ਜਦ ਇਸ ਰਿਸ਼ਤੇ ਦੀ ਬੁਨਿਆਦ ਹਾਲਾਤਾਂ ਨਾਲ ਕੀਤਾ ਸਿਰਫ ਸਮਝੌਤਾ ਹੈ, ਫਿਰ ਤੂੰ ਹੀ ਦੱਸ ਇਹ ਰਿਸ਼ਤਾ ਅੱਗੇ ਕਿਵੇਂ ਵਧ ਸਕਦਾ ਹੈ ਮਾਂ? ਇਹ ਸੋਚ-ਸੋਚ ਉਸ ਦੀ ਰੂਹ ਅੰਦਰੋਂ ਹੀ ਅੰਦਰੋਂ ਤੜਫ ਉੱਠੀ। ਰਣਦੀਪ ਦੀ ਇਹ ਹਾਲਤ ਦੇਖ ਪਰਮਜੀਤ ਘਬਰਾ ਗਈ। ਬਸ ਬਸ, ਚੁੱਪ ਹੋ ਜਾ ਮੇਰੀ ਧੀ, ਗੱਲ ਦੱਸ ਕੀ ਹੋਇਆ? ਉਸ ਨੂੰ ਚੁੱਪ ਕਰਵਾਉਂਦਿਆਂ ਬੋਲੀ। ਰਣਦੀਪ ਦਾ ਮਨ ਇੰਨਾ ਭਰ ਆਇਆ ਕਿ ਉਸਦੇ ਹੰਝੂ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੇ। ਪਰਮਜੀਤ ਦਾ ਦਿਲ ਬੈਠਾ ਜਾ ਰਿਹਾ ਸੀ। ਉਸਨੇ ਬੇਚੈਨ ਮਨ ਨਾਲ ਫਿਰ ਪੁੱਛਿਆ, ਕਿਸੇ ਨੇ ਕੁਝ ਕਿਹਾ ਤੈਨੂੰ? ਰਣਦੀਪ ਨੇ ਭਰੀਆਂ ਅੱਖਾਂ ਨਾਲ ਨਾਂਹ ਵਿੱਚ ਸਿਰ ਹਿਲਾਇਆ। ਹੋਰ ਫਿਰ ਕੀ ਗੱਲ ਹੈ? ਉੱਥੇ ਤਾਂ ਸਭ ਠੀਕ ਹੈ ਨਾ? ਰਣਦੀਪ ਨੇ ਰੋ-ਰੋ ਕੁਛ ਇਸ ਕਦਰ ਆਪਣੀ ਹਾਲਤ ਬਣਾ ਲਈ ਸੀ ਕਿ ਉਹ ਚਾਹ ਕੇ ਵੀ ਕੁਛ ਕਹਿ ਨਹੀਂ ਪਾ ਰਹੀ ਸੀ। ਇਹ ਦੇਖ ਪਰਮਜੀਤ ਸਮਝ ਗਈ ਕਿ ਜ਼ਰੂਰ ਕੋਈ ਗੱਲ ਤਾਂ ਹੈ, ਪਰ ਉਸਨੇ ਇਸ ਬਾਰੇ ਇਸ ਵਕਤ ਹੋਰ ਪੁੱਛਣਾ ਠੀਕ ਨਾ ਸਮਝਿਆ ਤੇ ਉਸ ਨੂੰ ਪਿਆਰ ਨਾਲ ਵਰਾਉਣ ਲੱਗੀ।
ਚੁੱਪ ਹੋ ਜਾ ਧੀਏ, ਐਨੇ ਕਮਲੇ ਨਹੀਂ ਬਣੀਦਾ ਹੁੰਦਾ। ਤੈਨੂੰ ਐਂ ਕਰਦੇ ਦੇਖ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਦੇਖ, ਜੇ ਫਿਰ ਵੀ ਮੇਰੀ ਗੱਲ ਨਹੀਂ ਮੰਨੀ ਨਾ, ਮੈਂ ਤੇਰੇ ਪਾਪਾ ਨੂੰ ਬੁਲਾ ਲਿਆਉਣਾ, ਫਿਰ ਉਹਨਾਂ ਨੂੰ ਤਾਂ ਤੈਨੂੰ ਦੱਸਣਾ ਹੀ ਪੈਣਾ। ਇੱਧਰ ਦੇਖ ਮੇਰੇ ਵੱਲ, ਹੱਥ ਨਾਲ ਪਕੜ ਉਸ ਦਾ ਮੂੰਹ ਆਪਣੇ ਵੱਲ ਕਰਦਿਆਂ ਕਿਹਾ। ਇਹ ਸੁਣ ਰਣਦੀਪ ਨੇ ਆਪਣੀਆਂ ਅੱਖਾਂ 'ਚੋਂ ਡਿੱਗਦੇ ਹੰਝੂਆਂ ਨੂੰ ਰੋਕ ਲਿਆ, ਪਰੰਤੂ ਉਹ ਹਾਲੇ ਵੀ ਆਪਣੀ ਮਾਂ ਨਾਲ ਨਜ਼ਰਾਂ ਨਹੀਂ ਮਿਲਾ ਪਾਈ। ਪਰਮਜੀਤ ਨੇ ਜਿਵੇਂ ਹੀ ਪਿਆਰ ਨਾਲ ਉਸਦੇ ਸਿਰ ਉੱਪਰ ਹੱਥ ਫੇਰਿਆ, ਉਹ ਉਸਦੀ ਬੁੱਕਲ ਵਿੱਚ ਸਿਰ ਰੱਖ ਲੇਟ ਗਈ। ਪਰਮਜੀਤ ਨੇ ਕਾਫੀ ਵਾਰ ਗੱਲ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਰਣਦੀਪ ਦੀ ਚੁੱਪੀ ਅੱਗੇ ਉਹ ਕੁਝ ਸਮਝਣ ਵਿੱਚ ਅਸਮਰੱਥ ਸੀ। ਉਹ ਕਿੰਨਾ ਹੀ ਚਿਰ ਰਣਦੀਪ ਦੇ ਕੋਲ ਬੈਠੀ ਉਸਦੇ ਵਾਲਾਂ ਵਿੱਚ ਹੱਥ ਫੇਰਦੀ ਰਹੀ। ਮਾਂ ਦੀ ਬੁੱਕਲ ਵਿੱਚ ਸਿਰ ਰੱਖਦਿਆਂ ਹੀ ਰਣਦੀਪ ਦੀ ਅੱਖ ਲੱਗ ਗਈ। ਇਨਸਾਨ ਬੇਸ਼ੱਕ ਕਿੰਨਾ ਬੇਚੈਨ ਕਿਉਂ ਨਾ ਹੋਵੇ, ਪਰੰਤੂ ਮਾਂ ਦੀ ਗੋਦ ਵਿੱਚ ਜਿੰਨਾ ਸਕੂਨ ਮਿਲਦਾ ਹੈ ਨਾ, ਓਨਾ ਦੁਨੀਆ ਦੇ ਹੋਰ ਕਿਸੇ ਕੋਨੇ ਵਿੱਚ ਨਹੀਂ ਮਿਲਦਾ। ਦੋਸਤੋ, ਤੁਸੀਂ ਸੁਣੀ ਕਹਾਣੀ ਕਰਮਾਂ ਵਾਲੀ ਭਾਗ ਛੇਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਨੈਕਸਟ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।